ਬਹੁਤ ਸ਼ੁਕਰੀਆ।
ਆਜੋ ਜੀ, ਨਾ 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 ਮਾਤਾ ਜੀ, ਇਹ ਨਹੀਂ ਇਹ ਕੰਮ ਕਰਨਾ।
ਬਹੁਤ ਬਹੁਤ ਧੰਨਵਾਦ। ਲੇਡੀਜ਼ ਕਿੱਥੇ ਆ? ਅੱਗੇ ਬੱਚੇ ਆ ਘਰ ਅੱਗੇ ਜਾਓ ਇਹਨਾਂ ਨੂੰ।
ਬੱਚਿਓ, ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ। ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ ਜਾਂ ਐਜੂਕੇਸ਼ਨ ਪ੍ਰਤੀ ਹੈ।
ਇੱਕ ਮਿੰਟ ਦੇਖਿਓ ਭਾਜੀ, ਮਾਰ ਆਇਆ, ਦੇਖਿਓ ਦੇਖਿਓ ਦੇਖਿਓ, ਇੱਕ ਮਿੰਟ
ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਅ, ਪੜ੍ਹਾਈ ਦੀ ਹੈਲਪ ਚਾਹੀਦੀ ਹੈ, ਇੱਕ ਪਲੱਸ ਟੂ 'ਚ ਵੀ ਬੱਚੀ ਪੜ੍ਹਦੀ ਹੈ
ਉਹ ਇੱਕ ਮਿੰਟ ਭਾਜੀ, ਕਿੱਥੇ ਆ ਰਿਹਾ? ਇੱਥੇ ਖੜ ਜਾਓ।
ਹਾਂਜੀ ਹਾਂਜੀ, ਇਹ ਬਿਮਾਰ ਪਈ ਹੈ ਜੀ।
ਤੁਸੀਂ ਹੋ? ਬੱਚੇ, ਤੁਹਾਨੂੰ ਪਲੱਸ ਟੂ ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ ਸਰ।
ਇਹੋ ਜਿਹੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ, ਬਿਲਕੁਲ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ। ਕੋਈ ਨਹੀਂ ਜੀ ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੇ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ, Don't worry.
ਠੀਕ।
ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ, ਅ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ।
ਧੰਨਵਾਦ।
ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਉਹ ਡੈਫੀਨਿਟਲੀ ਕਰਾਂਗੇ।
ਕੋਈ ਨੀ, ਕੋਈ ਨੀ, ਅਸੀਂ ਤੁਹਾਡੇ ਨਾਲ ਆ ਸਰ, ਅਸੀਂ ਬਸ ਬੇਨਤੀ ਹੈ ਮੇਰੇ ਬੱਚਿਆਂ ਦੇ ਨਾਲ ਸਾਰੇ ਢਾਇਆ ਜਾਵੇ।
ਬਿਲਕੁਲ, ਕੋਈ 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 ਫਿਕਰ ਨਾ ਕਰੋ, don't worry.
ਬਹੁਤ ਭਰੋਸਾ ਸਾਨੂੰ ਤਾਂ ਸਰ ਸਰ ਤੇ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ। ਮੈਂ ਤਾਂ ਗੁਜ਼ਾਰਿਸ਼ ਕਰਦੇ ਆ ਵੀ ਸਾਡਾ ਮੇਰਾ ਬੱਚਿਆਂ ਦਾ ਘਰ ਨਾ ਢਾਇਆ ਜਾਵੇ।
ਭਰੋਸਾ ਹੀ ਕਰਤਾ ਜੀ ਉਹਨਾਂ ਨੇ।
ਬਸ ਗੁਜ਼ਾਰਿਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਢਾਇਆ ਜਾਵੇ। ਜੋ ਕੁਛ ਪਹਿਲਾਂ ਹੋ ਗਿਆ ਤੇ ਉਹਦੀ ਮੈਂ ਮਾਫੀ ਚਾਹੁੰਦੀ ਆ।
ਨਹੀਂ, ਹੁਣ ਢਾਣ ਤੋਂ ਰੋਕਤਾ ਉਹਨਾਂ ਨੇ, ਕੀ ਕਹਿਣਾ, ਕੀ ਕਹਿਣਾ ਚਾਹੁੰਦੇ?
ਸਾਰਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਮੇਰੇ ਬੱਚਿਆਂ ਦਾ, ਉਹਨਾਂ ਨੇ ਸੋਚਿਆ,
ਧੰਨਵਾਦ ਹੈ ਜੀ।
ਧੰਨਵਾਦ ਵਿਚਾਰਿਆਂ ਨੇ ਗਰੀਬਣੀਆਂ ਦਾ ਧੰਨਵਾਦ
ਬਹੁਤ ਬਹੁਤ ਧੰਨਵਾਦ ਹੀ ਕਹਿੰਦੇ ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ, ਅਸੀਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਸਰ ਉਹਦਾ।
ਬਹੁਤ ਧੰਨਵਾਦ ਹੈ।
ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ, ਆਪਣੇ ਬੱਚੀਆਂ ਪੜ੍ਹਾਵਾਂਗੇ ਲਗਨ ਨਾਲ।
ਲੱਗੂ।
ਜੇ ਇਹਨਾਂ ਦੀ ਚਾਹ ਆਪਾਂ ਪੜ੍ਹਨਗੀਆਂ, ਲਿਖਣਗੀਆਂ, ਅੱਗੇ ਜਾਣਗੀਆਂ। ਬਸ ਇੰਨੀ ਗੁਜ਼ਾਰਿਸ਼ ਆ ਵੀ ਸਾਡਾ ਘਰ ਰੋਕਿਆ ਜਾਵੇ।
ਹੋਰ ਕੀ ਗੱਲਾਂ ਹੋਈਆਂ ਤੁਹਾਡੀ? ਪ੍ਰਸ਼ਾਸਨ ਨੇ ਇਹ ਵੀ ਕਿਹਾ ਜੀ ਵੀ ਪੜ੍ਹਾਈ ਅਸੀਂ ਬੱਚਿਆਂ ਦੀ ਕਰਾਵਾਂਗੇ ਜੀ, ਸਾਨੂੰ ਹੈਲਪ ਦੀ ਲੋੜ ਹੈ ਜੀ।
ਬਸ ਪ੍ਰੋਸੈਸ ਵੀ ਬੱਚਿਆਂ ਦੀ ਕਰਾਵਾਂਗੇ, ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ, ਗੁਜ਼ਾਰਿਸ਼ ਕਰਾਂਗੇ ਸਰ ਬੱਚਿਆਂ ਦੀ ਪੜ੍ਹਾਈ ਖਾਤਰ ਵੀ। ਊਂ ਵੀ ਸਰ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ 'ਚ ਹੀ ਵੜਾਂਗੇ। ਅਸੀਂ ਨਹੀਂ ਵੜਦੇ ਸਰ, ਮੇਰੇ ਤਾਂ ਬੱਚਿਆਂ ਦਾ ਘਰ ਆ। ਜੋ ਕੁਛ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ। ਉਦੋਂ ਬਾਅਦ ਅਸੀਂ ਕੁਛ ਨਹੀਂ ਕਰਦੇ ਜੀ।
ਆਜੋ ਜੀ, ਨਾ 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 ਮਾਤਾ ਜੀ, ਇਹ ਨਹੀਂ ਇਹ ਕੰਮ ਕਰਨਾ।
ਬੀਬੀ, ਇਹ ਕੰਮ ਨਾ ਕਰੋ।
ਲੇਡੀਜ਼ ਕਿੱਥੇ ਆ? ਅੱਗੇ ਬੱਚੇ ਆ ਘਰ ਅੱਗੇ ਜਾਓ ਇਹਨਾਂ ਨੂੰ।
ਬੱਚਿਓ, ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ।
ਆਜੋ ਆਜੋ।
ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ ਜਾਂ ਐਜੂਕੇਸ਼ਨ ਪ੍ਰਤੀ ਹੈ।
ਇੱਕ ਮਿੰਟ ਦੇਖਿਓ ਭਾਜੀ, ਮਾਰ ਆਇਆ, ਦੇਖਿਓ ਦੇਖਿਓ ਦੇਖਿਓ, ਇੱਕ ਮਿੰਟ
ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਅ, ਪੜ੍ਹਾਈ ਦੀ ਹੈਲਪ ਚਾਹੀਦੀ ਹੈ, ਇੱਕ ਪਲੱਸ ਟੂ 'ਚ ਵੀ ਬੱਚੀ ਪੜ੍ਹਦੀ ਹੈ
ਉਹ ਇੱਕ ਮਿੰਟ ਭਾਜੀ, ਕਿੱਥੇ ਆ ਰਿਹਾ? ਇੱਥੇ ਖੜ ਜਾਓ।
ਹਾਂਜੀ ਹਾਂਜੀ, ਇਹ ਬਿਮਾਰ ਪਈ ਹੈ ਜੀ।
ਤੁਸੀਂ ਹੋ? ਬੱਚੇ, ਤੁਹਾਨੂੰ ਪਲੱਸ ਟੂ ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ ਸਰ।
ਇਹੋ ਜਿਹੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ, ਬਿਲਕੁਲ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ। ਕੋਈ ਨਹੀਂ ਜੀ ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੇ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ, Don't worry.
ਠੀਕ।
ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ, ਅ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ।
ਧੰਨਵਾਦ।
ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਉਹ ਡੈਫੀਨਿਟਲੀ ਕਰਾਂਗੇ।
ਕੋਈ ਨੀ, ਕੋਈ ਨੀ, ਅਸੀਂ ਤੁਹਾਡੇ ਨਾਲ ਆ ਸਰ, ਅਸੀਂ ਬਸ ਬੇਨਤੀ ਹੈ ਮੇਰੇ ਬੱਚਿਆਂ ਦੇ ਨਾਲ ਸਾਰੇ ਢਾਇਆ ਜਾਵੇ।
ਬਿਲਕੁਲ, ਕੋਈ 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 ਫਿਕਰ ਨਾ ਕਰੋ, don't worry.
ਬਹੁਤ ਭਰੋਸਾ ਸਾਨੂੰ ਤਾਂ ਸਰ ਸਰ ਤੇ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ, ਮੈਂ ਤਾਂ ਗੁਜ਼ਾਰਿਸ਼ ਕਰਦੇ ਆ ਵੀ ਸਾਡਾ ਮੇਰਾ ਬੱਚਿਆਂ ਦਾ ਘਰ ਨਾ ਢਾਇਆ ਜਾਵੇ।
ਭਰੋਸਾ ਹੀ ਕਰਤਾ ਜੀ ਉਹਨਾਂ ਨੇ।
ਬਸ ਗੁਜ਼ਾਰਿਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਢਾਇਆ ਜਾਵੇ। ਜੋ ਕੁਛ ਪਹਿਲਾਂ ਹੋ ਗਿਆ ਤੇ ਉਹਦੀ ਮੈਂ ਮਾਫੀ ਚਾਹੁੰਦੀ ਆ ਸਾਰਾ।
ਨਹੀਂ, ਹੁਣ ਢਾਣ ਤੋਂ ਰੋਕਤਾ ਉਹਨਾਂ ਨੇ, ਕੀ ਕਹਿਣਾ ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਮੇਰੇ ਬੱਚਿਆਂ ਦਾ, ਉਹਨਾਂ ਨੇ ਸੋਚਿਆ,
ਧੰਨਵਾਦ ਹੈ ਜੀ,
ਧੰਨਵਾਦ ਵਿਚਾਰਿਆਂ ਨੇ, ਗਰੀਬਣੀਆਂ ਦਾ
ਬਹੁਤ ਬਹੁਤ ਧੰਨਵਾਦ ਹੀ ਕਹਿੰਦੇ ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ, ਅਸੀਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਸਰ ਉਹਦਾ।
ਬਹੁਤ ਧੰਨਵਾਦ ਹੈ।
ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ, ਆਪਣੇ ਬੱਚੀਆਂ ਪੜ੍ਹਾਵਾਂਗੇ ਲਗਨ ਨਾਲ, ਜੇ ਇਹਨਾਂ ਦੀ ਚਾਹ ਆਪਾਂ ਪੜ੍ਹਨਗੀਆਂ ਲਿਖਣਗੀਆਂ ਅੱਗੇ ਜਾਣਗੀਆਂ। ਬਸ ਇੰਨੀ ਗੁਜ਼ਾਰਿਸ਼ ਆ ਵੀ ਸਾਡਾ ਘਰ ਰੋਕਿਆ ਜਾਵੇ।
ਹੋਰ ਕੀ ਗੱਲਾਂ ਹੋਈਆਂ ਤੁਹਾਡੀ? ਪ੍ਰਸ਼ਾਸਨ ਨੇ ਇਹ ਵੀ ਕਿਹਾ ਜੀ ਵੀ ਪੜ੍ਹਾਈ ਅਸੀਂ ਬੱਚਿਆਂ ਦੀ ਕਰਾਵਾਂਗੇ ਜੀ, ਤੁਹਾਨੂੰ ਹੈਲਪ ਦੀ ਲੋੜ ਹੈ ਜੀ।
ਬਸ ਪ੍ਰੋਸੈਸ ਵੀ ਬੱਚਿਆਂ ਦੀ ਕਰਾਵਾਂਗੇ, ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ, ਗੁਜ਼ਾਰਿਸ਼ ਕਰਾਂਗੇ ਸਰ ਬੱਚਿਆਂ ਦੀ ਪੜ੍ਹਾਈ ਖਾਤਰ ਵੀ, ਊਂ ਵੀ ਸਰ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ 'ਚ ਹੀ ਵੜਾਂਗੇ। ਅਸੀਂ ਨਹੀਂ ਵੜਦੇ ਸਰ, ਮੇਰੇ ਤਾਂ ਬੱਚਿਆਂ ਦਾ ਘਰ ਆ, ਜੋ ਕੁਛ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ, ਉਦੋਂ ਬਾਅਦ ਅਸੀਂ ਕੁਛ ਨਹੀਂ।